ਕੀ ਲੱਗਦਾ ਕਿ ਇਹ ਹਾਲਾਤਾਂ ਦੇ ਨਾਲ ਦੇਖ ਰਹੇ ਹੋ ਕਿ ਭਾਰਤ ਜੰਗ ਦੀਆਂ ਤਿਆਰੀਆਂ ਕਰ ਰਿਹਾ?
ਇਸ ਜੰਗ ਦੇ ਵਿੱਚ ਕਿੰਨਿਆਂ ਦੇ ਸੰਦੂਰ ਉਜੜਨਗੇ ਇੱਧਰੋਂ ਜਾਂ ਉੱਧਰੋਂ, ਤੇ ਇਹਦੇ ਵਿੱਚ ਆਮ ਲੋਕ ਜਿਹੜੇ ਮਾਰੇ ਜਾਣਗੇ ਉਹਨਾਂ ਦਾ ਕੀ ਕਸੂਰ?
ਹੂੰ ਹੂੰ
ਸਕੂਲਾਂ 'ਚ ਪੱਕੀਆਂ ਛੁੱਟੀਆਂ ਰਹਿਣਗੀਆਂ, ਐਮਰਜੈਂਸੀ ਡਿਊਟੀਆਂ ਤੇ ਅਸੀਂ ਆਪਣੀ ਪੁਲਿਸ ਤੇ ਆਪਣੇ ਮੈਡੀਕਲ ਵਾਲੇ ਤਾਇਨਾਤ ਕਰਦੇ ਨੇ, NCC NSS ਵਾਲੇ ਹੈ, ਕਾਲਜਾਂ ਦੇ ਯੂਨਿਟਾਂ ਨੂੰ ਵੀ ਤਿਆਰ ਕੀਤਾ ਜਾ ਰਿਹਾ, ਬਲੱਡ ਬੈਂਕਾਂ ਨੂੰ ਅਗਾਹ ਕਰ ਦਿੱਤਾ ਗਿਆ।
ਹੂੰ ਹੂੰ ਜੀ ਜੀ
ਇਹ ਆਸ ਕਰਦੇ ਹਾਂ ਕਿ ਵਿਦੇਸ਼ੀ ਤਾਕਤਾਂ ਜਾਂ UNO ਦੀ ਕਿੰਨੀ ਕੁ ਸੁਣੀ ਜਾਂ ਮੰਨੀ ਜਾ ਰਹੀ ਹੈ।
ਹੂੰ ਹੂੰ
ਜੇ UNO ਦੀ ਚੱਲਦੀ ਹੁੰਦੀ ਤਾਂ ਰੂਸ ਯੂਕਰੇਨ ਦੀ ਜੰਗ ਹੁਣ ਤੱਕ ਬੰਦ ਹੋ ਗਈ ਹੁੰਦੀ। ਦੂਸਰੇ ਪਾਸੇ ਜੇ ਆਪਾਂ ਸੋਚੀਏ ਕਿ ਅਮਰੀਕਾ ਜਾਂ ਰੂਸ ਵਰਗਾ ਕੰਟਰੀ ਜਾਂ ਚੀਨ ਵਰਗਾ ਕੋਈ ਰੋਲ ਨਿਭਾਊਗਾ, ਤੇ ਬਈ ਅਮਰੀਕਾ ਤਾਂ ਕਹਿੰਦਾ ਮੈਂ ਦੋਵਾਂ ਦਾ ਮਿੱਤਰ ਹਾਂ।
ਹੂੰ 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 ਬਿਲਕੁਲ। ਅਮਰੀਕਾ ਦਾ ਸਟੈਂਡ ਸਰ ਕਿਸ ਤਰੀਕੇ ਦੇਖਦੇ ਹੋ?
ਤੇ ਦੂਸਰੇ ਪਾਸੇ
ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ, ਮੇਰੇ ਦੋਨਾਂ ਦੇਸ਼ਾਂ ਨਾਲ ਚੰਗੇ ਸੰਬੰਧ ਨੇ।
ਬਿਲਕੁਲ ਹਥਿਆਰ ਕੋਈ ਦੀਵਾਲੀ ਦੁਸਹਿਰੇ ਤੇ ਰੱਖਣ ਲਈ ਤਾਂ ਹੈ ਨਹੀਂ ਕਿ ਕਿਆ ਪੂਜਾ ਕਰਨੀ ਹੈ। ਹਥਿਆਰ ਤਾਂ ਫਿਰ ਜੇ ਜੰਗ 'ਚ ਵਰਤੇ ਜਾਣਗੇ ਤਾਂ ਹੀ ਵਿਕਣਗੇ।
ਹੂੰ
ਉਹ ਤਾਂ ਵਪਾਰੀ ਜਦੋਂ ਚਾਹਣਗੇ ਕਿ ਵਰਤੋਂ ਹੋਵੇ ਤਾਂ ਨਵਾਂ ਮਾਲ ਵਿਕੂਗਾ।
ਹੂੰ
ਧੰਦਾ ਕਰਦੇ ਨੇ ਹਥਿਆਰਾਂ ਦਾ, ਇਸ ਲਈ ਉਹਨਾਂ ਤੋਂ ਆਸ ਨਾ ਕਰੋ।
ਹੂੰ ਹੂੰ
ਇਹ ਦੋਏ ਮੁਲਕ ਜਦੋਂ ਪਤਾ ਹੈ ਕਿ ਅਸੀਂ ਆਪਣਾ ਗਵਾਂਢ ਨਹੀਂ ਬਦਲ ਸਕਦੇ,
ਹੂੰ
ਉਸ ਮੌਕੇ ਉਹਨਾਂ ਦੋਵਾਂ ਮੁਲਕਾਂ ਦੇ ਸੁਹਿਰਦ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇਹਦੇ ਮਸਲੇ ਚੋਂ ਨਿਕਲਣਾ ਕਿਵੇਂ ਹੈ।
ਹੂੰ
ਜੇ ਜੰਗ ਤੋਂ ਬਾਅਦ ਵੀ ਤੁਸੀਂ ਬੈਠ ਕੇ ਮੇਜ਼ ਤੇ ਹੀ ਮਸਲਾ ਨਿਬੇੜਨਾ, ਫਿਰ ਜੰਗ ਤੋਂ ਪਹਿਲਾਂ ਕਿਉਂ ਨਹੀਂ ਨਿਬੜਦਾ?
ਹੂੰ ਜੀ
ਸੋ ਬਿਲਕੁਲ ਤਣਾਅ ਵਾਲਾ ਮਾਹੌਲ ਹੈ।
ਹੂੰ
LOC ਦੇ ਨਾਲ ਵਸਦੇ ਭਾਰਤੀ ਖੇਤਰ ਦੇ ਵਿੱਚੋਂ ਲੋਕਾਂ ਨੇ ਪਲਾਇਨ ਸ਼ੁਰੂ ਕਰ ਦਿੱਤਾ।
ਹੂੰ ਹੂੰ
ਉਹ ਉੱਥੇ ਕਸ਼ਮੀਰ ਘਾਟੀ ਦੇ ਉਸ ਖੇਤਰ ਦੇ, ਪੁੰਛ ਖੇਤਰ ਦੇ ਉਸ ਖੇਤਰ ਤੋਂ ਪਰੇ ਜਾ ਰਹੇ ਨੇ, ਆਪਣੇ ਜਵਾਕਾਂ ਨੂੰ ਰਿਸ਼ਤੇਦਾਰਾਂ ਕੋਲ ਭੇਜ ਰਹੇ ਨੇ, ਆਪਣਾ ਬੋਰੀ ਬਿਸਤਰਾ ਬੰਨ੍ਹ ਰਹੇ ਨੇ, ਸਮਾਨ ਸਮੇਟ ਰਹੇ ਨੇ, ਕੋਈ ਖੱਚਰਾਂ ਤੇ ਲੱਦ ਕੇ ਜਾ ਰਿਹਾ, ਕੋਈ ਪੈਦਲ ਜਾ ਰਿਹਾ।
ਹੂੰ ਜੀ ਹੂੰ
ਭਾਰਤ ਵੱਲੋਂ ਇਹ ਸਪਸ਼ਟ ਬਿਆਨੀਆ ਦਿੱਤਾ ਜਾਂਦਾ ਰਿਹਾ ਕਿ ਅਸੀਂ ਉਹਨਾਂ ਦੇ ਫੌਜ ਟਿਕਾਣਿਆਂ ਤੇ ਅਟੈਕ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਆਮ ਜਨਤਾ ਦੇ ਉੱਤੇ ਅਟੈਕ ਨਹੀਂ ਕਰ ਰਹੇ।
ਜੀ ਹੂੰ
ਫਿਰ ਉਹਦੇ ਬਾਵਜੂਦ ਵੀ ਹੁਣ ਫੌਜ ਕਿਵੇਂ ਇਨਵੋਲਵ ਹੋ ਰਹੀ?
ਜੀ। ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੇ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਪਿਛਲੇ 22 ਅਪ੍ਰੈਲ ਤੋਂ ਮੁੱਦਾ ਬਣਿਆ ਹੋਇਆ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਤੇ ਉਸ ਤੋਂ ਬਾਅਦ ਬੀਤੀ 6 ਅਤੇ 7 ਮਈ ਦੀ ਦਰਮਿਆਨੀ ਰਾਤ ਨੂੰ ਭਾਰਤ ਦੇ ਵੱਲੋਂ 9 ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਜਾਂਦਾ ਅੱਤਵਾਦੀਆਂ ਦੇ ਪਾਕਿਸਤਾਨ ਦੇ ਵਿੱਚ, ਤੇ ਅੱਜ ਜਿਹੜੇ ਆਪਸ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਤਣਾਅਪੂਰਨ ਬਣੇ ਹੋਏ ਨੇ। ਇੱਥੋਂ ਤੱਕ ਕਿ ਜਿਹੜਾ ਪਾਕਿਸਤਾਨ ਦੀ ਜਿਹੜੀ ਰਡਾਰ ਆ ਲਾਹੌਰ ਦੇ ਵਿੱਚ ਤੇ ਸਿਆਲਕੋਟ ਦੇ ਵਿੱਚ, ਉਸ ਨੂੰ ਵੀ ਜਿਹੜਾ ਭਾਰਤੀ ਫੋਰਸ ਦੁਆਰਾ ਤਬਾਹ ਕਰਕੇ ਰੱਖ ਦਿੱਤਾ ਗਿਆ। ਤੇ ਇਸੇ ਦੇ ਵਿਚਾਲੇ ਜਿਹੜੇ ਭਾਰਤ ਦੇ ਰੱਖਿਆ ਮੰਤਰੀ ਨੇ ਜਿਹੜੇ ਰਾਜਨਾਥ ਸਿੰਘ, ਉਹਨਾਂ ਨੇ ਜਿਹੜਾ ਇੱਕ ਸਪੀਚ ਦਿੰਦੇ ਹੋਏ, ਜਿਹੜਾ ਦੇਸ਼ ਨੂੰ ਸੰਬੋਧਨ ਕਰਦੇ ਹੋਏ ਸਿੱਧੇ ਤੌਰ ਤੇ ਕਹਿਤਾ ਕਿ ਜੇਕਰ ਹਾਲਾਂਕਿ ਉਹ ਕਹਿੰਦੇ ਕਿ ਅਸੀਂ ਜੰਗ ਵੱਲ ਨਹੀਂ ਵਧਣਾ ਚਾਹੁੰਦੇ, ਪਰ ਜੇਕਰ ਪਾਕਿਸਤਾਨ ਅਜਿਹੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤਾਂ ਫਿਰ ਅਸੀਂ ਉਹਨਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦੇਵਾਂਗੇ। ਤਾਂ ਇਹਨਾਂ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ, ਕਿਸ ਤਰੀਕੇ ਦੇ ਹਾਲਾਤ ਦੇਖਦੇ ਹੋ ਕਿ ਦੋ ਦੇਸ਼ ਆਹਮੋ ਸਾਹਮਣੇ ਹੋਏ ਨੇ, ਹਾਲਾਤ ਬਹੁਤ ਜ਼ਿਆਦਾ ਤਣਾਅਪੂਰਨ ਨੇ, ਬਹੁਤ ਜ਼ਿਆਦਾ ਆਮ ਨਾਗਰਿਕਾਂ ਦਾ ਵੀ ਨੁਕਸਾਨ ਹੋ ਰਿਹਾ?
ਬਿਲਕੁਲ, ਉਸ ਦਿਨ ਜਿਸ ਰਾਤ ਭਾਰਤੀ ਫੌਜ ਨੇ ਸਾਂਝਾ ਮਿਸ਼ਨ ਕੀਤਾ, ਉਸ ਰਾਤ ਜਿਸ ਤਰ੍ਹਾਂ 9 ਟਿਕਾਣਿਆਂ ਨੂੰ ਤੈਅ ਕਰਕੇ ਮਿਜ਼ਾਈਲ ਹਮਲਾ ਕੀਤਾ ਗਿਆ ਤੇ ਉਹ ਤੋਂ ਬਾਅਦ 24 ਮਿਜ਼ਾਈਲਾਂ ਛੱਡੀਆਂ ਗਈਆਂ, ਜਿਹਦੇ ਵਿੱਚ ਕਿਹਾ ਗਿਆ ਕਿ ਅੱਤਵਾਦੀ ਟਿਕਾਣਿਆਂ ਨੂੰ ਅਸੀਂ ਮੁਕਾ ਕੇ ਆਏ ਹਾਂ, ਢਹਿ ਢੇਰੀ ਕਰਕੇ ਆਏ ਹਾਂ।
ਜੀ।
ਉਸ ਤੋਂ ਅਗਲੇ ਦਿਨ ਉਮੀਦ ਕੀਤੀ ਜਾ ਰਹੀ ਸੀ ਕਿ ਮਿਸ਼ਨ ਸੰਦੂਰ ਮੁਕੰਮਲ ਹੋ ਗਿਆ, ਪਰ ਅਗਲੇ ਦਿਨ ਖਬਰਾਂ ਆ ਰਹੀਆਂ ਨੇ ਕਿ LOC ਦੇ ਉੱਤੇ ਕਸ਼ਮੀਰ ਘਾਟੀ ਦੇ ਖੇਤਰ 'ਚ, ਪੁੰਛ ਖੇਤਰ ਦੇ ਵਿੱਚ ਲਗਾਤਾਰ ਪਾਕਿਸਤਾਨ ਵਾਲੇ ਪਾਸਿਓਂ ਗੋਲੀਬਾਰੀ ਹੁੰਦੀ ਆ।
ਜੀ। ਜੀ ਜੀ।
ਉਹਦੇ ਵਿੱਚ ਪੁੰਛ ਦਾ ਗੁਰੂ ਘਰ ਵੀ ਨਿਸ਼ਾਨੇ ਤੇ ਆ ਜਾਂਦਾ ਹੈ, ਆਮ ਉੱਥੋਂ ਦੇ ਨਾਗਰਿਕ ਵੀ ਆ ਜਾਂਦੇ ਨੇ।
ਹੂੰ। ਹੂੰ।
ਅੱਜ ਇੱਕ ਦੋ ਜਵਾਨਾਂ ਦੇ ਵੀ ਸ਼ਹੀਦ ਹੋਣ ਦੀ ਖਬਰ ਆ ਰਹੀ ਆ।
ਹੂੰ।
ਸੋ ਉੱਥੇ ਗਿਣਤੀ 18 ਤੋਂ 20 ਦੇ ਕਰੀਬ ਪਹੁੰਚਦੀ ਦੱਸੀ ਜਾ ਰਹੀ ਹੈ, ਜਿਹੜੇ ਹੁਣ ਤੱਕ ਮਤਲਬ ਕਿ ਜਾਨਾਂ ਗਈਆਂ ਨੇ ਭਾਰਤ ਵਾਲੇ ਪਾਸਿਓਂ।
ਹੂੰ। ਹੂੰ।
ਸੋ ਇਸ ਦਰਮਿਆਨ ਹੀ ਇੱਧਰ ਲੰਘੀ ਰਾਤ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੁਝ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਤੇ ਉਸ ਨੂੰ ਫਿਰ ਸਾਡੀ ਫੌਜ ਨੇ ਉਹਨਾਂ ਨੂੰ ਹਵਾ ਦੇ ਵਿੱਚ ਨਾਕਾਮ ਕੀਤਾ, ਉਹਨਾਂ ਦੇ ਜਿਹੜੇ ਏਅਰ ਡਿਫੈਂਸ ਸਿਸਟਮ ਸੀ ਉਹਨੂੰ ਫੇਲ ਕੀਤਾ, ਤੇ ਉਸ ਤੋਂ ਬਾਅਦ ਫਿਰ ਇਹ ਕੁਝ ਹੱਦ ਤੱਕ ਹੋਇਆ ਕਿ ਹਾਂ, ਉਹਨਾਂ ਦਾ ਉਹ ਹਮਲਾ ਬੇਕਾਰ ਹੋ ਗਿਆ, ਚਾਹੇ ਉਹ ਗੁਰਦਾਸਪੁਰ ਦੀ ਗੱਲ ਆ ਰਹੀ ਸੀ, ਚਾਹੇ ਅੰਮ੍ਰਿਤਸਰ ਦੀ ਆ ਰਹੀ ਸੀ, ਕੁਝ ਹੋਰ ਖੇਤਰਾਂ ਦੀ ਗੱਲਾਂ ਆ ਰਹੀਆਂ ਸੀ।
ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ।
ਸੋ ਬਿਲਕੁਲ ਤਣਾਅ ਵਾਲਾ ਮਾਹੌਲ ਹੈ।
ਹੂੰ।
LOC ਦੇ ਨਾਲ ਵਸਦੇ ਭਾਰਤੀ ਖੇਤਰ ਦੇ ਵਿੱਚੋਂ ਲੋਕਾਂ ਨੇ ਪਲਾਇਨ ਸ਼ੁਰੂ ਕਰ ਦਿੱਤਾ।
ਹੂੰ। ਹੂੰ।
ਉਹ ਉੱਥੇ ਕਸ਼ਮੀਰ ਘਾਟੀ ਦੇ ਉਸ ਖੇਤਰ ਦੇ, ਪੁੰਛ ਖੇਤਰ ਦੇ ਉਸ ਖੇਤਰ ਤੋਂ ਪਰੇ ਜਾ ਰਹੇ ਨੇ, ਆਪਣੇ ਜਵਾਕਾਂ ਨੂੰ ਰਿਸ਼ਤੇਦਾਰਾਂ ਕੋਲ ਭੇਜ ਰਹੇ ਨੇ, ਆਪਣਾ ਬੋਰੀ ਬਿਸਤਰਾ ਬੰਨ੍ਹ ਰਹੇ ਨੇ, ਸਮਾਨ ਸਮੇਟ ਰਹੇ ਨੇ, ਕੋਈ ਖੱਚਰਾਂ ਤੇ ਲੱਦ ਕੇ ਜਾ ਰਿਹਾ, ਕੋਈ ਪੈਦਲ ਜਾ ਰਿਹਾ।
ਹੂੰ। ਜੀ। ਹੂੰ।
ਔਰ ਇਹੋ ਜਿਹੇ ਦ੍ਰਿਸ਼ ਪੰਜਾਬ ਦੇ ਬਾਰਡਰ ਵਾਲੇ ਪਾਸੇ ਦਿਖਣ ਲੱਗੇ ਨੇ।
ਹੂੰ। ਜੀ। ਜੀ ਬਿਲਕੁਲ।
ਬਾਰਡਰ ਦੇ ਉੱਤੇ ਜਿਹੜੇ ਬਿਲਕੁਲ ਬਾਰਡਰ ਤੇ ਪਿੰਡ ਵੱਸਦੇ ਨੇ, 5 ਕਿਲੋਮੀਟਰ 10 ਕਿਲੋਮੀਟਰ ਪਿੰਡ ਵੱਸਦੇ ਨੇ, ਉਹ ਪਿਛਾਂ 20-20 25-25 ਕਿਲੋਮੀਟਰ ਆਪਣੇ ਰਿਸ਼ਤੇਦਾਰੀਆਂ 'ਚ, ਆਪਣੇ ਨੇੜਲਿਆਂ 'ਚ ਜਾਂ ਘਰ 'ਚ ਇੱਕ ਇੱਕ ਜੀ ਰਹਿ ਜਾਂਦਾ, ਕਈ ਵਾਰ ਉਹ ਛੱਡਣਾ ਪੈਂਦਾ ਕਿਉਂਕਿ ਡੰਗਰ ਪਸ਼ੂ ਅਜੇ ਹੈਗਾ।
ਹੂੰ। ਹੂੰ।
ਬੇਸ਼ੱਕ ਅਜੇ ਇਸ ਤਰ੍ਹਾਂ ਫੌਜਾਂ ਨਹੀਂ ਪਹੁੰਚੀਆਂ, ਬਾਰਡਰਾਂ ਤੇ ਨਹੀਂ ਲੱਗੀਆਂ, ਸਕੂਲ ਖਾਲੀ ਕਰਾ ਕੇ ਉੱਥੇ ਫੌਜਾਂ ਦੇ ਕੈਂਪ ਨਹੀਂ ਲੱਗੇ, ਪਰ ਤਾਂ ਵੀ ਜਿਹੜੀਆਂ ਇਹ ਲਗਾਤਾਰ ਮਤਲਬ ਕਿ ਮੌਕ ਡਰਿਲ ਦੇ ਰੂਪ ਦੇ ਵਿੱਚ ਜਾਂ ਮਤਲਬ ਕਿ ਰਾਤ ਨੂੰ ਬਲੈਕ ਆਊਟ ਕਰਾਉਣ ਦੇ ਰੂਪ ਦੇ ਵਿੱਚ, ਉਸ ਤੋਂ ਬਾਅਦ ਕੁਝ ਗਤੀਵਿਧੀਆਂ ਦੇ ਹਵਾਲੇ ਨਾਲ ਇਹ ਫਿਕਰ ਵੱਧ ਗਿਆ।
ਜੀ। ਹੂੰ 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 ਜੀ।
ਸੋ ਇਸ ਲਈ ਕਾਫੀ ਤਣਾਅ ਹੈ ਤੇ ਕਾਫੀ ਫਿਕਰ ਹੈ।
ਤੇ ਸਰ ਹੂੰ ਹੂੰ ਤੇ ਸਰ, ਕੀ ਲੱਗਦਾ ਜੰਗ ਵਾਲੇ ਪਾਸੇ ਨੂੰ ਦੋਵੇਂ ਦੇਸ਼ ਵਧ ਰਹੇ ਨੇ, ਹਾਲਾਤ ਬਣ ਸਕਦੇ ਨੇ? ਕਿਉਂਕਿ ਜਿਸ ਤਰੀਕੇ ਦੇਖਿਆ ਕਿ ਭਾਰਤ ਨੇ ਅੱਜ ਜਿਹੜੀ ਪਾਕਿਸਤਾਨ ਦੀ ਰਡਾਰ ਆ ਜਿਹੜੀ ਉਹ ਤਬਾਹ ਕਰਕੇ ਰੱਖ ਦਿੱਤੀ, ਤੇ ਇਧਰਲੇ ਪਾਸੇ ਗੁਰਦਾਸਪੁਰ ਦੇ ਵਿੱਚ ਜਿਹੜਾ ਹਲੇ ਅਣਮਿੱਥੇ ਸਮੇਂ ਦੇ ਲਈ ਬਲੈਕ ਆਊਟ ਕੀਤਾ ਜਾਣਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ 6 ਵਜੇ ਤੱਕ ਤੜਕੇ ਬਲੈਕ ਆਊਟ ਰਿਹਾ ਕਰੂਗਾ। ਅਜਨਾਲਾ ਦੇ ਵਿੱਚ ਵੀ ਇਸੇ ਤਰੀਕੇ, ਤੇ ਇਸੇ ਦੇ ਨਾਲ ਜਿਹੜਾ ਲੁਧਿਆਣਾ ਦੇ ਵਿੱਚ ਸਕੂਲ ਬੰਦ ਕਰਤੇ, ਹਾਲਾਂਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਤਾਂ ਪਹਿਲਾਂ ਤੋਂ ਹੀ ਬੰਦ ਸੀ। ਇਧਰਲੇ ਪਾਸੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਕਹਿ ਰਹੇ ਨੇ ਕਿ ਜੇਕਰ ਅਜਿਹੀ ਹਰਕਤ ਪਾਕਿਸਤਾਨ ਕਰੇਗਾ ਅਸੀਂ ਪਿੱਛੇ ਨਹੀਂ ਹਟਾਂਗੇ। ਕੀ ਹੁਣ ਦੋਵੇਂ ਦੇਸ਼ ਵਧ ਰਹੇ ਨੇ ਜੰਗ ਵੱਲ?
ਦੇਖੋ, ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਜੰਗ ਟਲ ਜਾਵੇ ਤਾਂ ਬਿਹਤਰ ਹੈ।
ਹੂੰ
ਖਾਸ ਕਰਕੇ ਇਹ ਸਰਹੱਦੀ ਸੂਬਿਆਂ ਦੇ ਹਵਾਲੇ ਨਾਲ ਤਾਂ ਇਹ ਅਰਜ਼ੋਈ ਕੀਤੀ। ਵੈਸੇ ਵੀ ਜੰਗ ਤਾਂ ਨਵੇਂ ਮਸਲੇ ਪੈਦਾ ਕਰੂਗੀ। ਜੇ ਅਸੀਂ ਆਪਣੇ ਕਹਿੰਦੇ ਹਾਂ ਕਿ ਉਹ ਸਾਡੇ ਸੰਧੂਰ ਉਜਾੜੇ ਸੀ, ਅਸੀਂ ਉਹਦਾ ਬਦਲਾ ਲੈ ਲਿਆ, ਤੇ ਫਿਰ ਅਸੀਂ ਹੋਰ ਕਿੰਨਿਆਂ ਦੇ ਸੰਧੂਰ ਉਜਾੜਨੇ ਆ?
ਬਿਲਕੁਲ। ਹੂੰ
ਇਸ ਜੰਗ ਦੇ ਵਿੱਚ ਕਿੰਨਿਆਂ ਦੇ ਸੰਧੂਰ ਉਜੜਨਗੇ ਇੱਧਰੋਂ ਜਾਂ ਉੱਧਰੋਂ, ਤੇ ਇਹਦੇ ਵਿੱਚ ਆਮ ਲੋਕ ਜਿਹੜੇ ਮਾਰੇ ਜਾਣਗੇ ਉਹਨਾਂ ਦਾ ਕੀ ਕਸੂਰ?
ਹੂੰ ਹੂੰ
ਬਿਲਕੁਲ ਉਹ ਅੱਤਵਾਦੀ ਘਟਨਾ ਜਿਹੜਾ ਅੰਜਾਮ ਦਿੱਤਾ, ਅੱਤਵਾਦੀਆਂ ਨੂੰ ਸਜ਼ਾ ਦੇਣੀ ਬਣਦੀ ਹੈ, ਉਹਦੇ ਲਈ ਪਾਕਿਸਤਾਨ ਨੂੰ ਪਹਿਲ ਕਦਮੀ ਵੀ ਨਾਲ ਕਰਨ ਦੀ ਲੋੜ ਹੈ।
ਹੂੰ ਹੂੰ
ਉਲਟਾ ਸਾਂਝਾ ਆਪਰੇਸ਼ਨ ਚਲਾਇਆ ਜਾ ਸਕਦਾ ਹੈ।
ਹੂੰ
ਪਰ ਪਾਕਿਸਤਾਨ ਜਿਸ ਤਰ੍ਹਾਂ ਹੁਣ ਜਵਾਬੀ ਕਾਰਵਾਈ ਦੇ ਵਿੱਚ ਦੇਰ ਰਾਤ ਨੂੰ, ਕਿਉਂਕਿ ਭਾਰਤ ਵੱਲੋਂ ਇਹ ਸਪਸ਼ਟ ਬਿਆਨੀਆ ਦਿੱਤਾ ਜਾਂਦਾ ਰਿਹਾ ਕਿ ਅਸੀਂ ਉਹਨਾਂ ਦੇ ਫੌਜ ਟਿਕਾਣਿਆਂ ਤੇ ਅਟੈਕ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਆਮ ਜਨਤਾ ਦੇ ਉੱਤੇ ਅਟੈਕ ਨਹੀਂ ਕਰ ਰਹੇ।
ਹੂੰ ਜੀ। ਹੂੰ
ਫਿਰ ਉਹਦੇ ਬਾਵਜੂਦ ਵੀ ਹੁਣ ਫੌਜ ਕਿਵੇਂ ਇਨਵੋਲਵ ਹੋ ਰਹੀ ਹੈ?
ਜੀ।
ਉਹਨਾਂ ਦੀ ਫੌਜ ਵੱਲੋਂ ਇਹ ਗਤੀਵਿਧੀਆਂ ਜਿਹੜੇ ਰਾਤ ਰਾਕਟ ਲਾਂਚਰ ਕੀਤੇ ਗਏ ਨੇ ਜਾਂ ਕੁਝ ਗ੍ਰਨੇਡ ਸਿੱਟੇ ਜਾ ਰਹੇ ਨੇ, ਕੁਝ ਗੋਲੀਬਾਰੀ ਕੀਤੀ ਜਾ ਰਹੀ ਹੈ, ਇਹ ਤਾਂ ਫੌਜ ਕਰ ਰਹੀ ਹੈ ਨਾ।
ਹੂੰ ਹੂੰ
ਤੇ ਫਿਰ ਇਸ ਸਥਿਤੀ ਦੇ ਵਿੱਚ ਇਹ ਟਕਰਾਅ ਵਾਲੀ ਸਥਿਤੀ ਪੈਦਾ ਹੁੰਦੀ ਹੈ।
ਹੂੰ
ਹੁਣ ਜਿਹੜੇ ਤੁਸੀਂ ਜੰਗ ਦੇ ਅਸਾਰ ਦੀ ਗੱਲ ਕਰਦੇ ਹੋ, ਅੱਜ ਸਰਬਦਲ ਦੀ ਬੈਠਕ ਸੀ।
ਹੂੰ ਜੀ ਜੀ।
ਸਰਬਦਲ ਦੀ ਬੈਠਕ ਦੀ ਅਗਵਾਈ ਅੱਜ ਸਾਡੇ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕੀਤੀ। ਅਮਿਤ ਸ਼ਾਹ ਵੀ ਮੌਜੂਦ ਸੀ ਉੱਥੇ, ਵਿਦੇਸ਼ ਮੰਤਰੀ ਜੈ ਸ਼ੰਕਰ ਵੀ ਮੌਜੂਦ ਸੀ, ਵਿਰੋਧੀ ਧਿਰ ਦੇ ਲੀਡਰ ਵਜੋਂ ਰਾਹੁਲ ਗਾਂਧੀ ਵੀ ਮੌਜੂਦ ਸੀ, ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਸੀ।
ਹੂੰ
ਉੱਥੇ ਵੀ ਵਿਰੋਧੀ ਧਿਰ ਨੇ ਫਿਰ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਆ, ਜਿਹੜਾ ਮਰਜ਼ੀ ਐਕਸ਼ਨ ਲਵੇ ਸਰਕਾਰ, ਅਸੀਂ ਉਹਦੇ ਨਾਲ ਆ।
ਹੂੰ ਹੂੰ ਜੀ।
ਪਰ ਰਾਜਨਾਥ ਸਿੰਘ ਨੇ ਉਸ ਸਰਬਦਲ ਦੀ ਬੈਠਕ ਦੇ ਵਿੱਚ ਵੀ, ਆਪਣੇ ਬਿਆਨੀਏ 'ਚ ਵੀ, ਆਪਣੇ ਟਵੀਟ 'ਚ ਵੀ ਇਹ ਗੱਲ ਦੁਹਰਾਈ ਹੈ ਕਿ ਅਜੇ ਆਪਰੇਸ਼ਨ ਸੰਦੂਰ ਖਤਮ ਨਹੀਂ ਹੋਇਆ।
ਹੂੰ ਹੂੰ ਜੀ।
ਇਸ ਨੂੰ ਕਿਸ ਰੂਪ ਚ ਲਓਗੇ? ਕੀ ਸਿਰਫ ਇਹ ਸੰਕੇਤ ਹੈ, ਕੀ ਇਹ ਸਿਰਫ ਧਮਕੀ ਹੈ, ਇਹ ਪਾਕਿਸਤਾਨ ਨੂੰ ਚੇਤਾਵਨੀ ਹੈ, ਜਾਂ ਇਹ ਸਪਸ਼ਟ ਹੈ ਕਿ ਭਾਈ ਜੇ ਤੁਸੀਂ ਅਜੇ ਵੀ ਉਹ ਤਰ੍ਹਾਂ ਦੀਆਂ ਕਾਰਵਾਈਆਂ ਕਰੋਗੇ, ਅੱਤਵਾਦ ਦੇ ਨਾਲ ਮਿਲ ਕੇ ਪਾਕਿਸਤਾਨ ਦੀ ਫੌਜ ਅਜਿਹੇ ਕਿਸੇ ਘਟਨਾ ਨੂੰ ਅੰਜਾਮ ਦੇਊਗੀ, ਫਿਰ ਅਸੀਂ ਅਜੇ ਤਿਆਰ ਹੈ।
ਹੂੰ ਜੀ। ਹੂੰ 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 ਜੀ।
ਦੂਸਰਾ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਕੀ ਜੰਗ ਦੇ ਅਸਾਰ ਨੇ, ਹੁਣ ਉਹਦੇ ਕਿੱਥੋਂ ਪੈੜ ਪਛਾਣੀ ਜਾ ਸਕਦੀ ਹੈ?
ਹੂੰ ਹੂੰ
ਇਸ ਸਥਿਤੀ ਦੇ ਵਿੱਚ ਜਦੋਂ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਮਿਸ਼ਨ ਸੰਦੂਰ ਜਾਂ ਆਪਰੇਸ਼ਨ ਸੰਦੂਰ ਮੁਕੰਮਲ ਹੋ ਗਿਆ, ਅਸੀਂ ਉਸ ਅੱਤਵਾਦੀ ਘਟਨਾ ਦਾ ਬਦਲਾ ਲੈ ਲਿਆ, ਉਹ ਤੋਂ ਬਾਅਦ ਦੇਸ਼ ਦਾ ਰੱਖਿਆ ਮੰਤਰੀ ਕਹਿ ਰਿਹਾ ਕਿ ਨਹੀਂ, ਅਜੇ ਖਤਮ ਨਹੀਂ ਹੋਇਆ, ਆਪਰੇਸ਼ਨ ਜਾਰੀ ਹੈ। ਇੱਕ ਸੰਕੇਤ ਤੁਹਾਨੂੰ ਇਸ ਗੱਲ ਤੋਂ ਮਿਲਦਾ। ਦੂਸਰਾ, ਸਕੂਲਾਂ 'ਚ ਛੁੱਟੀਆਂ ਲਗਾਤਾਰ ਵਧਾਈਆਂ ਜਾ ਰਹੀਆਂ ਨੇ, ਸਰਹੱਦੀ ਖੇਤਰਾਂ 'ਚ ਲਗਭਗ ਬਿਲਕੁਲ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਔਰ ਇਹ ਜੁਲਾਈ ਤੱਕ ਜਾਣ ਦੇ ਅਸਾਰ ਬਣ ਗਏ ਨੇ ਏਅਰਪੋਰਟਾਂ ਦੇ ਕੁਝ ਦੇ, ਹੈਨਾ। ਤੇ ਦੂਸਰੇ ਪਾਸੇ ਬਕਾਇਦਾ ਤੌਰ ਦੇ ਉੱਤੇ ਪੁਲਿਸ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ।
ਜੀ ਬਿਲਕੁਲ।
ਬਕਾਇਦਾ ਤੌਰ ਤੇ ਫੌਜ ਦੀਆਂ ਛੁੱਟੀਆਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਤੁਰੰਤ ਹਾਜ਼ਰ ਹੋਣ ਦੇ ਹੁਕਮ ਹੋ ਗਏ ਨੇ।
ਅੱਗ ਬੁਝਾਊ ਟੀਮਾਂ ਦੀਆਂ ਛੁੱਟੀਆਂ ਵੀ ਰੱਦ ਕਰਤੀਆਂ ਨੇ।
ਮੈਡੀਕਲ ਟੀਮਾਂ ਨੂੰ, ਡਾਕਟਰਾਂ ਨੂੰ, ਸਾਰੀਆਂ ਨਰਸਾਂ ਨੂੰ, ਉਹਨਾਂ ਦੇ ਹੈੱਡਾਂ ਨੂੰ, ਸਾਰਿਆਂ ਨੂੰ ਨਿਰਦੇਸ਼ ਜਾਰੀ ਹੋ ਗਏ ਨੇ।
ਹੂੰ ਹੂੰ
ਪੀਜੀਆਈ ਦੇ ਵਿੱਚ ਬਕਾਇਦਾ ਤੌਰ ਤੇ ਵਾਰਡ ਖਾਲੀ ਕਰਾ ਲਏ ਗਏ ਨੇ, ਬਕਾਇਦਾ ਤੌਰ ਤੇ ਆਪਰੇਸ਼ਨ ਥੀਏਟਰ ਰਿਜ਼ਰਵ ਤੇ ਰੱਖ ਲਏ ਗਏ ਨੇ ਤੇ ਉਹਨਾਂ ਦੇ ਹੈੱਡਾਂ ਨੂੰ ਕਹਿ ਦਿੱਤਾ ਗਿਆ ਕਿ ਪੂਰੀ ਤਿਆਰੀ ਰੱਖੋ।
ਹੂੰ ਹੂੰ
ਜੋ ਜਾਣਕਾਰੀ ਮਿਲ ਰਹੀ ਹੈ ਮੈਡੀਕਲ ਖੇਤਰ ਦੇ ਹਵਾਲੇ ਨਾਲ, ਬਕਾਇਦਾ ਤੌਰ ਤੇ ਹੋਲਸੇਲਰ ਦਵਾਈਆਂ ਵਾਲਿਆਂ ਨੂੰ ਕੁਝ ਸੂਚੀਆਂ ਭੇਜੀਆਂ ਗਈਆਂ ਨੇ ਕਿ ਆਹ ਦਵਾਈਆਂ ਦੇ ਭੰਡਾਰ ਹੋਣੇ ਜ਼ਰੂਰੀ ਨੇ।
ਹੂੰ ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਸੰਕੇਤ ਕਰਦੀਆਂ ਨੇ ਕਿ ਕੀ ਜੰਗ ਵੀ ਲੱਗ ਸਕਦੀ ਹੈ, ਕੀ ਆਹਮੋ ਸਾਹਮਣੇ ਦੀ ਜੰਗ ਹੋਊਗੀ ਜਾਂ ਕਾਰਗਿਲ ਵਰਗਾ ਆਪਰੇਸ਼ਨ ਹੋਊਗਾ।
ਹੂੰ ਹੂੰ ਜੋ ਤੁਸੀਂ ਸਰ ਤੁਸੀਂ ਗੱਲਾਂ ਦੱਸ ਰਹੇ ਹੋ, ਕੀ ਲੱਗਦਾ ਕਿ ਇਹ ਹਾਲਾਤਾਂ ਦੇ ਨਾਲ ਦੇਖ ਰਹੇ ਹੋ ਕਿ ਭਾਰਤ ਜੰਗ ਦੀਆਂ ਤਿਆਰੀਆਂ ਕਰ ਰਿਹਾ?
ਦੇਖੋ, ਭਾਰਤ ਨੇ ਉਸ ਦਿਨ ਵੀ ਸਪਸ਼ਟ ਕੀਤਾ ਸੀ ਬਕਾਇਦਾ ਤੌਰ ਤੇ ਸਾਡੇ ਜਿਹੜੇ ਵਿਦੇਸ਼ ਸਕੱਤਰ ਸੀਗੇ ਉਹਨਾਂ ਨੇ ਵੀ, ਜਿਹੜੀਆਂ ਸਾਡੀਆਂ ਦੋ ਫੌਜ ਦੀਆਂ ਮੁਖੀ ਤੌਰ ਦੇ ਉੱਤੇ ਬੀਬੀਆਂ ਬੈਠੀਆਂ ਸੀ, ਉਹਨਾਂ ਦੋਨਾਂ ਨੇ ਵੀ ਕਿ ਅਸੀਂ ਉਸ ਜੰਗ 'ਚ ਨਹੀਂ ਪੈ ਰਹੇ ਕਿਉਂਕਿ ਅਸੀਂ ਫੌਜ ਤੇ ਅਟੈਕ ਹੀ ਨਹੀਂ ਕੀਤਾ ਪਾਕਿਸਤਾਨ ਦੀ ਤੇ।
ਹੂੰ ਹੂੰ ਬਿਲਕੁਲ ਜੀ।
ਪਰ ਉਹਦੇ ਬਾਵਜੂਦ ਵੀ ਜੇਕਰ ਉਧਰੋਂ ਸਰਹੱਦ ਪਾਰ ਤੋਂ ਜਾਂ ਐਲਓਸੀ ਤੋਂ ਲਗਾਤਾਰ ਹਰਕਤਾਂ ਹੁੰਦੀਆਂ ਰਹਿਣਗੀਆਂ ਤੇ ਫਿਰ ਉਹਦੀ ਜਵਾਬੀ ਕਾਰਵਾਈ ਹੋ ਰਹੀ ਹੈ।
ਹੂੰ ਹੂੰ
ਜੇ ਸਾਡੇ ਕੋਲ ਅੱਜ ਇਹ ਖਬਰ ਹੈ ਕਿ 15 ਤੋਂ 18 ਸਾਡੇ ਮਰੇ ਨੇ, ਤਾਂ ਸਾਡੇ ਵਾਲੇ ਕਿਹੜਾ ਚੁੱਪ ਬੈਠੇ ਨੇ, ਫਿਰ ਉਹਨਾਂ ਨੇ ਵੀ ਕਾਰਵਾਈ ਕੀਤੀ ਹੈ।
ਹੂੰ ਹੂੰ ਬਿਲਕੁਲ।
ਤੇ ਜੇਕਰ ਅਜਿਹੀ ਕਾਰਵਾਈ ਹੋਊਗੀ ਫਿਰ ਉਹ ਕੀ ਜੰਗ 'ਚ ਬਦਲ ਸਕਦੀ ਹੈ?
ਹੂੰ
ਤੇ ਇੱਥੇ ਤਾਂ ਫਿਰ ਵੀ ਸਰਬਦਲ ਦੀ ਬੈਠਕ ਹੋ ਰਹੀ ਹੈ, ਚਾਹੇ ਉਹ ਸ਼ਰਮੋ ਸ਼ਰਮੀ ਹੈ, ਚਾਹੇ ਪ੍ਰਧਾਨ ਮੰਤਰੀ ਨਹੀਂ ਆ ਰਿਹਾ ਅਜੇ ਤੱਕ ਬੈਠਕ ਦੇ ਵਿੱਚ, ਹੈ ਨਾ, ਪਰ ਉਹਦੇ ਬਾਵਜੂਦ ਫਿਰ ਵੀ ਇੱਕ ਦੂਏ ਦੇ ਨਾਲ ਸਲਾਹ ਮਸ਼ਵਰਾ, ਗੱਲਬਾਤ, ਫੌਜ ਦਾ ਇੱਕ ਤਾਲਮੇਲ ਬਣਿਆ, ਇੱਕ ਨਿਯਮ ਬਣਿਆ, ਸਿਧਾਂਤ ਬਣੇ ਨੇ।
ਹੂੰ ਹੂੰ ਜੀ ਜੀ।
ਪਰ ਉੱਥੇ ਤਾਂ ਫੌਜ ਦੀ ਖੁਦ ਮੁਖਤਿਆਰੀ ਹੈ, ਸਰਕਾਰ ਨੂੰ ਵੀ ਨਹੀਂ ਪੁੱਛਦੇ ਅਗਲੇ, ਤੇ ਫੌਜ ਰਾਜ ਹੈ, ਫੌਜ ਰਾਜ 'ਚ ਜੋ ਜੀ ਕਰੂਗਾ ਕਰਦੇ ਨੇ।
ਹੂੰ ਜੀ ਬਿਲਕੁਲ। ਹੂੰ
ਤੇ ਅਗਲੇ ਜਿਸ ਨੁਕਸਾਨੀਏ 'ਚ ਨੇ, ਜਿਸ ਆਰਥਿਕ ਤੌਰ ਤੇ ਮਰੇ ਹੋਏ ਨੇ, ਉਹਨਾਂ ਨੂੰ ਲੱਗਦਾ ਕਿ ਚਲੋ ਇਹੀ ਚੱਲਣ ਦੋ ਫਿਰ ਕੰਮ।
ਹੂੰ
ਤੇ ਦੂਸਰੇ ਪਾਸੇ ਜਿਹੜੀ ਅਸੀਂ ਆਸ ਕਰਦੇ ਹਾਂ ਕਿ ਵਿਦੇਸ਼ੀ ਤਾਕਤਾਂ ਜਾਂ ਯੂਐਨਓ ਦੀ ਕਿੰਨੀ ਕੁ ਸੁਣੀ ਜਾਂ ਮੰਨੀ ਜਾ ਰਹੀ ਹੈ।
ਹੂੰ ਹੂੰ ਹੂੰ
ਜੇ ਯੂਐਨਓ ਦੀ ਚੱਲਦੀ ਹੁੰਦੀ ਤਾਂ ਰੂਸ ਯੂਕਰੇਨ ਦੀ ਜੰਗ ਹੁਣ ਤੱਕ ਬੰਦ ਹੋ ਗਈ ਹੁੰਦੀ।
ਬਿਲਕੁਲ ਸਰ।
ਤੇ ਦੂਸਰੇ ਪਾਸੇ ਜੇ ਆਪਾਂ ਸੋਚੀਏ ਕਿ ਅਮਰੀਕਾ ਜਾਂ ਰੂਸ ਵਰਗਾ ਕੰਟਰੀ ਜਾਂ ਚੀਨ ਵਰਗਾ ਕੋਈ ਰੋਲ ਨਿਭਾਊਗਾ, ਤੇ ਬਈ ਅਮਰੀਕਾ ਤਾਂ ਕਹਿੰਦਾ ਮੈਂ ਦੋਵਾਂ ਦਾ ਮਿੱਤਰ ਹਾਂ।
ਹੂੰ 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 ਬਿਲਕੁਲ। ਅਮਰੀਕਾ ਦਾ ਸਟੈਂਡ ਸਰ ਕਿਸ ਤਰੀਕੇ ਦੇਖਦੇ ਹੋ?
ਤੇ ਦੂਸਰੇ ਪਾਸੇ
ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ, ਮੇਰੇ ਦੋਨਾਂ ਦੇਸ਼ਾਂ ਨਾਲ ਚੰਗੇ ਸੰਬੰਧ ਨੇ।
ਬਿਲਕੁਲ ਨਹੀਂ, ਕਹਿ ਕੌਣ ਰਿਹਾ? ਜਿਹੜਾ ਹਥਿਆਰਾਂ ਦਾ ਕਾਰੋਬਾਰੀ ਹੈ।
ਹੂੰ
ਤੇ ਹਥਿਆਰ ਕੋਈ ਦੀਵਾਲੀ ਦੁਸਹਿਰੇ ਤੇ ਰੱਖਣ ਲਈ ਤਾਂ ਹੈ ਨਹੀਂ ਕਿ ਕਿਆ ਪੂਜਾ ਕਰਨੀ ਹੈ। ਹਥਿਆਰ ਤਾਂ ਫਿਰ ਜੇ ਜੰਗ 'ਚ ਵਰਤੇ ਜਾਣਗੇ ਤਾਂ ਹੀ ਵਿਕਣਗੇ।
ਹੂੰ
ਉਹ ਤਾਂ ਵਪਾਰੀ ਨੇ ਤਾਂ ਚਾਹਣਗੇ ਕਿ ਵਰਤੋਂ ਹੋਵੇ ਤਾਂ ਨਵਾਂ ਮਾਲ ਵਿਕੂਗਾ।
ਹੂੰ
ਸੋ ਤਾਂ ਭਾਈ ਧੰਦਾ ਕਰਦੇ ਨੇ ਹਥਿਆਰਾਂ ਦਾ, ਇਸ ਲਈ ਉਹਨਾਂ ਤੋਂ ਆਸ ਨਾ ਕਰੋ।
ਬਿਲਕੁਲ। ਹੂੰ ਹੂੰ
ਇਹ ਦੋਏ ਮੁਲਕ ਜਦੋਂ ਪਤਾ ਹੈ ਕਿ ਅਸੀਂ ਆਪਣਾ ਗਵਾਂਢ ਨਹੀਂ ਬਦਲ ਸਕਦੇ,
ਹੂੰ
ਉਸ ਮੌਕੇ ਉਹਨਾਂ ਦੋਵਾਂ ਮੁਲਕਾਂ ਦੇ ਸੁਹਿਰਦ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇਹਦੇ ਮਸਲੇ ਚੋਂ ਨਿਕਲਣਾ ਕਿਵੇਂ ਹੈ।
ਹੂੰ
ਜੇ ਜੰਗ ਤੋਂ ਬਾਅਦ ਵੀ ਤੁਸੀਂ ਬੈਠ ਕੇ ਮੇਜ਼ ਤੇ ਹੀ ਮਸਲਾ ਨਿਬੇੜਨਾ, ਫਿਰ ਜੰਗ ਤੋਂ ਪਹਿਲਾਂ ਕਿਉਂ ਨਹੀਂ ਨਿਬੜਦਾ?
ਹੂੰ ਜੀ।
ਇਸ ਲਈ ਇਹ ਸਵਾਲ ਅਹਿਮ ਹੈ।
ਹੂੰ
ਪਰ ਜਿਸ ਤਰ੍ਹਾਂ ਦੇ ਮੈਂ ਮਾਹੌਲ ਦੀ ਗੱਲ ਕਰਾਂ, ਜਿਸ ਤਰ੍ਹਾਂ ਮੈਂ ਸਥਿਤੀ ਗੱਲ ਕਰ ਰਿਹਾ ਕਿ ਉਹਨਾਂ ਨੇ ਰਾਤ ਗੁਰਦਾਸਪੁਰ ਦੇ ਵਿੱਚ, ਰਾਤ ਅੰਮ੍ਰਿਤਸਰ ਦੇ ਵਿੱਚ ਸਾਡੀ ਮੌਕ ਡਰਿਲ ਤੋਂ ਬਾਅਦ ਵੀ ਸਾਨੂੰ 2-3 ਵਾਰ ਉੱਥੇ ਬਲੈਕ ਆਊਟ ਕਰਨਾ ਪਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਹੁਣ ਤੈਅ ਹੋ ਗਿਆ ਕਿ ਰਾਤ ਦੇ 9 ਵਜੇ ਤੋਂ ਲੈ ਕੇ ਸਵੇਰ ਦੇ 5-6 ਵਜੇ ਤੱਕ ਬਲੈਕ ਆਊਟ ਰਹੂਗਾ, ਸਕੂਲਾਂ 'ਚ ਪੱਕੀਆਂ ਛੁੱਟੀਆਂ ਰਹਿਣਗੀਆਂ, ਐਮਰਜੈਂਸੀ ਡਿਊਟੀਆਂ ਤੇ ਅਸੀਂ ਆਪਣੀ ਪੁਲਿਸ ਤੇ ਆਪਣੇ ਮੈਡੀਕਲ ਵਾਲੇ ਤਾਇਨਾਤ ਕਰਦੇ ਨੇ, NCC NSS ਵਾਲੇ ਕਾਲਜਾਂ ਦੇ ਯੂਨਿਟਾਂ ਨੂੰ ਵੀ ਤਿਆਰ ਕੀਤਾ ਜਾ ਰਿਹਾ, ਬਲੱਡ ਬੈਂਕਾਂ ਨੂੰ ਅਗਾਹ ਕਰ ਦਿੱਤਾ ਗਿਆ।
ਹੂੰ ਹੂੰ ਜੀ। ਜੀ।
ਇਹ ਸਾਰੀ ਜਿਹੜੀ ਪ੍ਰਕਿਰਿਆ ਇਹ ਕਿਤੇ ਨਾ ਕਿਤੇ ਇਸ ਗੱਲ ਲਈ ਫਿਕਰ ਪਾਉਂਦੀ ਹੈ।
ਹੂੰ
ਔਰ ਸਾਡੇ ਸਰਹੱਦ ਤੋਂ ਜਿਵੇਂ ਪਲਾਇਨ ਹੋਣ ਲੱਗਿਆ, ਉਹਨਾਂ ਨੂੰ ਕੋਈ ਸੂਚਿਤ ਕਰ ਰਿਹਾ, ਉਹਨਾਂ ਨੂੰ ਕੋਈ ਕਹਿ ਰਿਹਾ ਜਾਂ ਉਹਨਾਂ ਨੂੰ ਹਾਲਾਤ ਦਿਖ ਰਹੇ ਨੇ, ਉਹ ਵਾਕਫ ਨੇ, ਉਹ ਪੁਰਾਣੇ ਇਤਿਹਾਸ ਤੋਂ ਜਾਣੂ ਨੇ, ਇਸ ਲਈ ਇਹ ਸਾਰੀ ਸਥਿਤੀ।
ਹੂੰ ਜੀ। ਹੂੰ ਹੂੰ
ਸੋ ਇਹ ਗੱਲਾਂ ਸੰਕੇਤ ਕਰਦੀਆਂ ਨੇ, ਪਰ ਤਾਂ ਵੀ ਅਸੀਂ ਅਰਜ਼ੋਈ ਅਰਦਾਸ ਕਰਦੇ ਹਾਂ ਕਿ ਜੰਗ ਟਲੇ ਤਾਂ ਬਿਹਤਰ।
ਹੂੰ ਹੂੰ ਤਾਂ ਸਰ ਜਿਹੜਾ ਉੱਥੇ ਪਾਕਿਸਤਾਨ ਦੇ ਵਿੱਚ ਰਾਵਲਪਿੰਡੀ ਜਿਹੜਾ ਇੱਕ ਜਿਹੜਾ ਕ੍ਰਿਕਟ ਸਟੇਡੀਅਮ ਆ ਉਹ ਤਬਾਹ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਇੱਕ ਪਾਕਿਸਤਾਨੀ ਨਾਗਰਿਕ ਦੀ ਵੀਡੀਓ ਵੀ ਆਉਂਦੀ ਹੈ, ਉਹ ਕਹਿੰਦੇ ਕਿ ਸਾਡੇ ਸਾਹਮਣੇ ਧਮਾਕਾ ਹੋਇਆ, ਡਰੋਨ ਦੇ ਜ਼ਰੀਏ ਭਾਰਤ ਨੇ ਧਮਾਕਾ ਕੀਤਾ, ਪਰ ਇੱਧਰਲੇ ਉਹ ਕਹਿੰਦੇ ਕਹੀ ਜਾਂਦੇ ਨੇ ਅਸਮਾਨੀ ਬਿਜਲੀ ਡਿੱਗੀ ਆ। ਕੀ ਅੰਦਰੂਨੀ ਤਣਾਅ ਵੀ ਬਣ ਸਕਦਾ ਉੱਥੇ ਪਾਕਿਸਤਾਨ ਦੇ ਵਿੱਚ ਕਿ ਪਾਕਿਸਤਾਨ ਜਿਹੜਾ ਆਪਣੇ ਲੋਕਾਂ ਨੂੰ ਜੋ ਇਹ ਕਹਿ ਰਿਹਾ ਕਿ ਜਿਹੜਾ ਇੱਥੇ ਬਿਜਲੀ ਗਿਰੀ ਆ, ਪਰ ਜਿਹੜੇ ਨਾਗਰਿਕ ਉੱਥੋਂ ਦੇ ਕਹਿ ਰਹੇ ਨੇ ਕਿ ਸਾਡੇ ਸਾਹਮਣੇ ਜਿਹੜਾ ਡਰੋਨ ਦੇ ਜ਼ਰੀਏ ਧਮਾਕਾ ਹੋਇਆ ਇੱਥੇ?
ਚੀਮਾ ਜੀ, ਜਦੋਂ ਜੰਗ ਵਰਗਾ ਮਾਹੌਲ ਹੋਵੇ, ਜਦੋਂ ਲੜਾਈ ਹੋਵੇ ਦੋ ਮੁਲਕਾਂ 'ਚ, ਤਾਂ ਇਹਦੇ ਵਿੱਚ ਕਈ ਕੁਝ ਫੈਲਦਾ ਹੁੰਦਾ।
ਹੂੰ ਹੂੰ
ਅਫਵਾਹਾਂ ਦਾ ਬਾਜ਼ਾਰ ਵੀ ਬਹੁਤ ਗਰਮ ਹੁੰਦਾ, ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਵੀ ਦਿਖਾਇਆ ਜਾਂਦਾ।
ਹੂੰ ਹੂੰ ਜੀ।
ਭਾਰਤੀ ਮੀਡੀਆ ਦੇ ਅਨੁਸਾਰ ਕੋਈ ਸਰਕਾਰੀ ਅਧਿਕਾਰਤ ਬਿਆਨ ਨਹੀਂ ਹੈਗਾ, ਮੈਂ ਭਾਰਤੀ ਮੀਡੀਆ ਦੇ ਹਵਾਲੇ ਨਾਲ ਗੱਲ ਕਰ ਰਿਹਾ।
ਹੂੰ ਜੀ ਜੀ।
ਉਹਦੇ ਅਨੁਸਾਰ ਬਠਿੰਡਾ 'ਚ ਜਹਾਜ਼ ਕ੍ਰੈਸ਼ ਹੋਇਆ।
ਹੂੰ
ਤੇ ਪਰ ਪਾਕਿਸਤਾਨੀ ਮੀਡੀਆ ਦੇ ਹਵਾਲੇ ਨਾਲ ਕਿ ਅਸੀਂ ਜਹਾਜ਼ ਡੇਗੇ ਨੇ ਇਹਨਾਂ ਦੇ। ਜੰਮੂ 'ਚ ਵੀ, ਪਹਿਲਗਾਮ ਦੇ ਵਿੱਚ ਵੀ ਕੁਝ ਉੱਥੋਂ ਵੀ ਕੁਝ ਖਬਰਾਂ ਅਜਿਹੀਆਂ ਆਈਆਂ ਕਿ ਇੱਕ ਦੋ ਜਹਾਜ਼ ਉੱਧਰ ਜੰਮੂ ਸ਼੍ਰੀਨਗਰ 'ਚ ਵੀ ਡਿੱਗੇ ਨੇ। ਸੋ ਇਹ ਵੀ ਸੀਗਾ। ਸੋ ਉਹ ਕਹਿੰਦੇ ਅਸੀਂ ਡਿੱਗੇ ਨੇ, ਇਹ ਕਹਿੰਦੇ ਕਿ ਅਸੀਂ ਉਹਨਾਂ ਦੇ ਡਿੱਗੇ ਨੇ। ਤੇ ਇਸੇ ਤਰ੍ਹਾਂ ਹੁਣ ਉਹ ਕਹਿੰਦੇ ਨੇ ਬਿਜਲੀ ਡਿੱਗੀ ਆ, ਇੱਧਰੋਂ ਸਾਡੇ ਵਾਲੇ ਪਾਸਿਓਂ ਹੋ ਸਕਦਾ ਕਾਰਵਾਈ ਹੋਈ ਹੈ। ਸੋ ਇਹ ਵਰਤਾਰਾ ਵੀ ਹੈਗਾ। ਹੁਣ ਇਹ ਸਭ ਦੇ ਦਰਮਿਆਨ ਉਹਨਾਂ ਦੀਆਂ ਕੱਲ ਜਿਹੜੀਆਂ ਉਹ ਉਹਨਾਂ ਨੇ ਮਿਜ਼ਾਈਲਾਂ ਟਾਈਪ ਛੱਡੀਆਂ ਆਪਣੀਆਂ ਤੇ ਉਸ ਨੂੰ ਹਵਾ ਦੇ ਵਿੱਚ ਸਾਡੇ ਵਾਲਿਆਂ ਨੇ ਖਾਰਜ ਕੀਤਾ ਤੇ ਉਹ ਉਸ ਦੇ ਡਿਫੈਂਸ ਸਿਸਟਮ ਨੂੰ ਫੇਲ ਕੀਤਾ। ਤੇ ਉਹ ਤੋਂ ਬਾਅਦ ਹੁਣ ਇਹ ਕਾਰਵਾਈ ਦਾ ਹਵਾਲਾ ਰਿਹਾ ਕਿ ਅੱਜ ਤੜਕਸਾਰ ਦੇ ਵਿੱਚ ਲਾਹੌਰ 'ਚ, ਕਰਾਚੀ 'ਚ, ਰਾਵਲਪਿੰਡੀ 'ਚ, ਹੈ ਨਾ, ਏਅਰ ਡਿਫੈਂਸ ਸਿਸਟਮ ਨੇ ਉਹਨਾਂ ਦੇ ਨੂੰ ਖਤਮ ਕਰ ਦਿੱਤਾ, ਉਹਨਾਂ ਦੇ ਨੂੰ ਤਹਿਸ ਨਹਿਸ ਕੀਤਾ। ਸੋ ਇਸ ਲਈ ਇਹ ਵੀ ਖਬਰ, ਇਹਦਾ ਮਤਲਬ ਘਟਨਾਕ੍ਰਮ ਜਾਰੀ ਨੇ। ਪਰ ਜੇ ਇਸੇ ਤਰ੍ਹਾਂ ਇਹ ਸੀਮਤ ਜੰਗ ਕੀ ਵੱਡੀ ਜੰਗ 'ਚ ਬਦਲ ਜੂਗੀ, ਆਹਮੋ ਸਾਹਮਣੇ ਦੀ ਜੰਗ 'ਚ ਬਦਲ ਜੂਗੀ ਔਰ ਉਹ ਪੰਜਾਬ ਦੇ ਬਾਰਡਰ ਤੇ ਜੇ ਲੜੀ ਜਾਣੀ ਹੈ, ਫਿਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇ ਕੇਂਦਰ ਸਰਕਾਰ ਜਾ ਰਿਹਾ ਇਸ ਪਾਸੇ ਨੂੰ, ਇਸ ਫੈਸਲੇ ਵੱਲ ਨੂੰ ਜਾ ਰਿਹਾ ਕਿ ਹਾਂ ਜੇ ਉਧਰੋਂ ਨਹੀਂ ਸ਼ਰਾਰਤਾਂ ਹਟਦੀਆਂ ਅਸੀਂ ਲੜਾਈ ਲੜਨ ਲਈ ਤਿਆਰ ਹਾਂ, ਤੇ ਫਿਰ ਉਹਦੇ ਲਈ ਜਿਹੜੇ ਮੈਦਾਨ ਨੂੰ ਚੁਣਨਾ ਹੈ, ਜੇ ਪੰਜਾਬ ਨੂੰ ਚੁਣਨਾ ਹੈ ਤਾਂ ਪੰਜਾਬ ਦੇ ਅੰਦਰ ਦਾ ਸਥਿਤੀ ਤਾਂ ਸਾਰਥਕ ਕਰੋ। ਤੁਸੀਂ ਉੱਥੇ ਦਾ ਪਾਣੀ ਵਾਲਾ ਮਸਲਾ ਸਿਰ ਤੇ ਲੈ ਕੇ ਖੜੇ ਹੋ ਸਾਡੇ ਤੇ, ਉੱਥੇ ਤੁਸੀਂ ਧੱਕਾ ਵਧੀਕੀਆਂ ਕਰ ਰਹੇ ਹੋ, ਉਸ ਕਲੇਸ਼ ਚੋਂ ਤੁਸੀਂ ਸਾਨੂੰ ਕੱਢ ਨਹੀਂ ਪਾ ਰਹੇ, ਉਹਦਾ ਹੱਲ ਨਹੀਂ ਕਰ ਪਾ ਰਹੇ ਤੇ ਜੰਗ 'ਚ ਧੱਕਣ ਨੂੰ ਫਿਰਦੇ ਹੋ। ਸੋ ਇਸ ਲਈ ਪੰਜਾਬ ਦੀ ਵਿਸ਼ਵਾਸ ਤਾਂ ਜਿੱਤ ਲਓ ਪਹਿਲਾਂ ਪੰਜਾਬ ਦਾ, ਉਹ ਵੀ ਜ਼ਰੂਰੀ ਹੈ।
ਤਾਂ ਸਰ ਜਿਵੇਂ ਤੁਸੀਂ ਗੱਲ ਕਰੀ ਕਿ ਜੇ ਪੰਜਾਬ ਦੀ ਧਰਤੀ ਤੇ ਜੰਗ ਲੜੀ ਜਾਣੀ ਹੈ, ਜੇ ਅਜਿਹੇ ਹਾਲਾਤ ਬਣਦੇ ਨੇ, ਪਰ ਪੰਜਾਬ ਦੀ ਧਰਤੀ ਦੇ ਉੱਪਰ ਤਾਂ ਜਿਹੜਾ ਪੰਜਾਬ ਦਾ ਛੋਟਾ ਭਾਈ ਜਿਹਨੂੰ ਹਰਿਆਣਾ ਕਹੀ ਜਾਂਦਾ, ਉਹ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ ਨੇ। ਬੀਬੀਐਮਬੀ ਦੇ ਜਿਹੜੇ ਗੇਟ ਨੇ ਉਹ ਬੀਬੀਐਮਬੀ ਦੇ ਚੇਅਰਮੈਨ ਦੇ ਵੱਲੋਂ ਖੋਲ੍ਹੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਹਰਜੋਤ ਬੈਂਸ ਨੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ, ਬੰਧਕ ਬਣਾ ਲਿਆ ਜਾਂਦਾ, ਉੱਥੇ ਪੰਜਾਬ ਪੁਲਿਸ ਦੁਆਰਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਹਾਲਾਤ ਤਾਂ ਅੰਦਰੂਨੀ ਤਣਾਅਪੂਰਨ ਦੇ ਪੰਜਾਬ 'ਚ ਬਣੀ ਜਾਂਦੇ ਨੇ। ਫਿਰ
ਚੀਮਾ ਜੀ, ਪੰਜਾਬ ਵੱਡਾ ਭਰਾ, ਹਰਿਆਣਾ ਛੋਟਾ ਭਰਾ, ਇਹ ਰਿਸ਼ਤਾ ਕਾਇਮ ਆ, ਪਰ ਸਿਆਸਤਦਾਨ ਕਿਸੇ ਦੇ ਭੈਣ ਭਰਾ ਨਹੀਂ ਹੁੰਦੇ। ਇਹ ਤਾਂ ਕੁੱਖੋਂ ਜੰਮੀ ਦੇ ਨਹੀਂ ਸਕੇ ਹੁੰਦੇ, ਇਹ ਤਾਂ ਸੂਬਿਆਂ ਦੇ ਕੀ ਸਕੇ ਹੋਣਗੇ। ਸੋ ਇਹਨਾਂ ਤੋਂ ਉਮੀਦ ਨਾ ਕਰੋ ਕਿ ਹਾਂ। ਔਰ ਤੁਸੀਂ ਕਹਿ ਰਹੇ ਹੋ ਕਿ ਹਰਿਆਣਾ ਪੰਗਾ ਲੈ ਰਿਹਾ, ਕੀ ਹਰਿਆਣੇ ਨੇ ਪੰਗਾ ਲੈਣਾ, ਕੀ ਹਰਿਆਣੇ ਦੀ ਸਿਆਸਤ ਨੇ ਪੰਗਾ ਲੈਣਾ? ਔਰ ਬੀਬੀਐਮਬੀ ਦੇ ਚੇਅਰਮੈਨ ਚ ਇੰਨੀ ਤਾਕਤ ਆ ਗਈ ਕਿ ਕਦੇ ਬੀਬੀਐਮਬੀ ਅਦਾਲਤ ਜਾਵੇ, ਹਾਈ ਕੋਰਟ ਜਾਵੇ ਤੇ ਕਦੇ ਉਹ ਫਾਟਕ ਚੱਕਣ ਆ ਜਾਵੇ। ਨਹੀਂ ਜਨਾਬ, ਇਹ ਸਾਰਾ ਕੀਤਾ ਕਰਾਇਆ ਕੇਂਦਰ ਦਾ ਹੈ ਨਾ।
ਬਿਲਕੁਲ
ਉਹ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ ਤਾਂ ਉਹ ਕਹਾਵਤ ਸੱਚ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ।
ਇਹ ਤਾਂ ਉਸ ਦੇ ਧਾਰਨੀ ਨੇ ਕਿ ਹਾਂ ਉਹ ਕੇਂਦਰ ਦੇ ਚੱਕੇ ਹੋਏ ਨੇ, ਤਾਂ ਬੀਬੀਐਮਬੀ ਦਾ ਉਹ ਬਾਬੂ ਵੀ ਟੈਚੀ ਚੱਕੀ ਫਿਰਦਾ ਕਿ ਲਓ ਜੀ ਮੈਂ ਹੀ ਫਾਟਕ ਚੱਕ ਦੂੰਗਾ। ਕਹਿੰਦੇ ਖੋਲ ਵੀ ਦਿੱਤਾ ਸੀ 200 ਐਮਐਫ ਪਾਣੀ ਤਾਂ ਜਾਣ ਵੀ ਲੱਗ ਗਿਆ ਸੀ ਉਹਨਾਂ ਨੂੰ। ਉਹ ਇਹ ਖਬਰਾਂ ਆ ਸਾਡੇ ਮੂਹਰੇ ਪਈਆਂ ਨੇ, ਕੁਝ ਖਬਰਾਂ ਅਜਿਹੀਆਂ ਜਿਹੜੀਆਂ ਕਹਿ ਰਹੀਆਂ ਨੇ ਕਿ ਉਹਨਾਂ ਨੇ ਜੀ 200 ਕਿਊਸੈਕ, ਮਾਫ ਕਰਨਾ 200 ਕਿਊਸੈਕ, 200 ਕਿਊਸੈਕ ਪਾਣੀ ਜਾਣ ਵੀ ਲੱਗ ਗਿਆ ਸੀ, ਕਹਿੰਦੇ ਉਹਨੂੰ ਫੇਰ ਬੰਦ ਕਰਾਇਆ ਜੀ ਮੁੱਖ ਮੰਤਰੀ ਸਾਹਿਬ ਨੇ ਜਾ ਕੇ। ਹੁਣ ਮੁੱਖ ਮੰਤਰੀ ਸਾਹਿਬ ਵੀ ਫਿਲਮੀ ਐਕਟਰ ਵੀ ਨੇ, ਪੁਰਾਣੇ ਕਲਾਕਾਰ ਵੀ ਨੇ, ਉਹ ਵੀ ਕਲਾਕਾਰੀ ਵੱਧ ਕਰਦੇ ਨੇ। ਮਤਲਬ ਉਹ ਵਾਰ-ਵਾਰ ਨੰਗਲ ਨੂੰ ਤੁਰਦੇ ਨੇ। ਚੰਡੀਗੜ੍ਹ 'ਚ ਬੁਲਾ ਲਓ ਬੀਬੀਐਮਬੀ ਵਾਲਿਆਂ ਨੂੰ ਬੈਠਕ, ਤੁਸੀਂ ਮੁੱਖ ਮੰਤਰੀ ਹੋ,
ਬਿਲਕੁਲ।
ਬੀਬੀਐਮਬੀ ਅਧਿਕਾਰੀਆਂ ਨੂੰ ਕਹੋ ਕਿ ਆ ਜਾਓ। ਤੇ ਜੇ ਸਰਕਾਰਾਂ ਅਗਵਾ ਕਰਨ ਲੱਗ ਜਾਣਗੀਆਂ, ਸਰਕਾਰਾਂ ਬੰਦੀ ਬਣਾਉਣ ਲੱਗ ਜਾਣਗੀਆਂ, ਤੇ ਮੈਂ ਪੁੱਛਾਂ ਹਰਜੋਤ ਬੈਂਸ ਸਾਹਿਬ ਨੂੰ ਕਿ ਧਰਨਾ ਭਾਈ ਮਨਜ਼ੂਰੀ ਲੈ ਕੇ ਲਾਇਆ?
ਹੂੰ ਹੂੰ
ਹੁਣ ਪੰਜਾਬ ਸਰਕਾਰ ਤਾਂ ਕਹਿੰਦੀ ਧਰਨਾ ਨਹੀਂ ਲਾਉਣਾ ਕੋਈ, ਪ੍ਰਦਰਸ਼ਨ ਨਹੀਂ ਕਰਨਾ ਕੋਈ।
ਹੂੰ ਬਿਲਕੁਲ। ਉਹ ਤਾਂ ਕਹਿੰਦੇ ਕਾਰਵਾਈ ਕਰਾਂਗੇ।
ਹੁਣ ਇਹ ਮਨਜ਼ੂਰੀ ਹੈ, ਤੁਸੀਂ ਤਾਲੇ ਵੀ ਲਾ ਰਹੇ ਹੋ ਤੇ ਤੁਸੀਂ ਬੰਦੀ ਵੀ ਬਣਾ ਰਹੇ ਹੋ।
ਹੂੰ ਹੂੰ
ਉਹ ਕਹਿੰਦੇ ਬੀਬੀਐਮਬੀ ਸਾਡੀ ਆ, 60% ਅਸੀਂ ਦਿੰਨੇ ਆ, ਕਲੋਨੀਆਂ ਸਾਡੀਆਂ ਨੇ, ਫਿਰ ਸਾਡੇ ਕੰਟਰੋਲ ਚੋਂ ਬਾਹਰ ਕਿਵੇਂ ਹੋ ਗਏ ਉਹ?
ਹੂੰ ਬਿਲਕੁਲ।
ਤੇ ਜੇ ਤੁਹਾਡੇ ਕੰਟਰੋਲ 'ਚ ਨਹੀਂ ਤਾਂ ਉਹਨਾਂ ਨੂੰ ਦਿੱਲੀ ਛੱਡ ਕੇ ਆਓ ਨਾ।
ਹੂੰ ਹੂੰ
ਉਹਨਾਂ ਨੂੰ ਬੰਦੀ ਬਣਾਉਣ ਦੀ ਬਜਾਏ, ਤਾਲੇ ਲਾਉਣ ਦੀ ਬਜਾਏ, ਚੇਅਰਮੈਨ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਆਪਣੀ ਗੱਡੀ 'ਚ ਬਿਠਾਉਂਦੇ ਤੇ ਜਿਨ੍ਹਾਂ ਦੀ ਚੱਕ ਚਾ ਕੇ ਉਹ ਕਾਰਵਾਈ ਕਰ ਰਹੇ ਉਹਨਾਂ ਦੇ ਹੱਥ, ਅਮਿਤ ਸ਼ਾਹ ਦੇ ਹੱਥ, ਮੋਦੀ ਦੇ ਹੱਥ ਬਾਂਹ ਫੜਾਇਆ ਹੁੰਦੀ ਉਹਦੀ ਕਿ ਭਾਈ ਆਹ ਸਾਂਭੋ ਚੇਅਰਮੈਨ, ਜਾਂ ਸਾਡੇ ਮਸਲੇ ਦਾ ਹੱਲ ਕਰ ਦਿਓ, ਨਹੀਂ ਇੱਧਰ ਨੂੰ ਆਇਓ ਨਾ।
ਹੂੰ ਜੀ ਜੀ। ਹੂੰ
ਸਰਕਾਰਾਂ ਇਦਾਂ ਰਿਐਕਟ ਨਹੀਂ ਕਰਦੀਆਂ ਹੁੰਦੀਆਂ। ਇਹ ਕੇਜਰੀਵਾਲ ਜੀ ਵਾਲਾ ਫਾਰਮੂਲਾ ਹੀ ਹੈ ਕਿ ਦਿੱਲੀ ਰਜਾਈ ਲੈ ਕੇ ਫੁੱਟਪਾਥ ਤੇ ਪੈ ਜਾਓ ਜੀ, ਧਰਨਾ ਲਾਇਆ ਮੁੱਖ ਮੰਤਰੀ ਨੇ।
ਹੂੰ ਹੂੰ ਤੇ ਸਰ ਇਸ ਸਭ ਦੇ ਵਿਚਾਲੇ ਸੀਐਮ bhagwant mann ਉਹਨਾਂ ਦਾ ਇਹ ਵੀ ਬਿਆਨ ਆਇਆ ਸੀ, ਕਹਿੰਦੇ ਕਿ ਜਿਹੜਾ ਬੀਬੀਐਮਬੀ ਦੇ ਵਕੀਲ ਨੇ ਹਾਈ ਕੋਰਟ ਦੇ ਵਿੱਚ ਗਏ ਨੇ, ਕਹਿੰਦੇ ਜਿਹੜਾ ਉਹਨਾਂ ਨੂੰ ਜਿਹੜਾ ਹੁਣ 60% ਹਿੱਸਾ ਤਾਂ ਉਹ ਕਹਿੰਦੇ ਬੀਬੀਐਮਬੀ ਦੇ ਵਿੱਚ ਪੰਜਾਬ ਦਾ, ਕਹਿੰਦੇ ਜਿਹੜੀ ਉਹਨਾਂ ਨੂੰ ਫੀਸ ਦੇਣੀ ਆ ਉਹ 60% ਪੰਜਾਬ ਨੇ ਦੇਣੀ ਆ, ਕਹਿੰਦੇ ਹੁਣ ਪੰਜਾਬ ਸਰਕਾਰ ਆਪਣੇ ਖਿਲਾਫ ਇਹ ਵਕੀਲ ਕਰੂਗੀ।
ਫਿਰ ਸਰਕਾਰ ਕਾਹਦੀ ਹੈ? ਬਿਲਕੁਲ, ਜੇ ਇਦਾਂ ਹੀ ਹੈ ਬੀਬੀਐਮਬੀ ਦੇ ਖਰਚੇ, ਬੀਬੀਐਮਬੀ ਦਾ ਜਿਹੜਾ ਕੁੱਲ ਬਜਟ ਹੈ ਉਹਦਾ 60% ਪੰਜਾਬ ਅਦਾ ਕਰਦਾ।
ਹੂੰ
ਉਹ 'ਚ ਚੇਅਰਮੈਨ ਦੀ ਤਨਖਾਹ ਵੀ ਹੈ, ਭੱਤੇ ਵੀ ਹੈ, ਰਿਹਾਇਸ਼ ਵੀ ਹੈ, ਹੋਰ ਮੁਲਾਜ਼ਮਾਂ ਦੀ ਤਨਖਾਹ ਭੱਤੇ ਵੀ ਹੈ, ਜਿਹੜੇ ਦੂਸਰੇ ਸੂਬਿਆਂ ਤੋਂ ਡੈਪੂਟੇਸ਼ਨ ਤੇ ਆਉਂਦੇ ਨੇ ਉਹਨਾਂ ਦਾ ਖਰਚਾ ਪਾਣੀ ਵੀ ਅਸੀਂ ਚੁੱਕਦੇ ਹਾਂ।
ਜੀ।
ਇਹ ਬਿਲਕੁਲ ਦਰੁਸਤ ਹੈ ਗੱਲ।
ਹੂੰ ਜੀ
ਸੋ ਜੇ ਕੁੱਲ ਬਜਟ ਦਾ 60% ਪੰਜਾਬ ਦੇ ਰਿਹਾ, ਉਸੇ ਬਜਟ ਚੋਂ ਤਨਖਾਹ ਦੇਣੀ ਹੈ ਨਾ ਵਕੀਲ ਨੂੰ, ਫੀਸ ਉਸੇ ਬਜਟ ਚੋਂ ਦੇਣੀ ਹੈ।
ਜੀ ਜੀ।
ਫਿਰ ਇਹ ਪੰਜਾਬ ਦੇ ਸਿਰ ਤੇ, ਮਤਲਬ ਪੰਜਾਬ ਦੇ ਸਿਰ ਤੇ ਗਲੀਆਂ ਪੰਜਾਬ ਦੀ ਬਿਜਲੀ ਵਾਲੇ ਚੋਂ ਹੀ ਪਲੱਗ ਲਾ ਕੇ ਕਰਨੀਆਂ ਨੇ।
ਹੂੰ
ਵਾਹ ਵੀ ਵਾਹ, ਕਮਾਲ ਹੈ। ਸੋ ਇਹਦੇ ਉੱਤੇ ਫਿਰ ਪੰਜਾਬ ਸਰਕਾਰ ਨੂੰ ਅਧਿਕਾਰਕ ਤੌਰ ਤੇ ਸਰਕਾਰ ਵਾਲੀ ਕਾਰਵਾਈ ਕਰਨੀ ਪਊਗੀ।
ਹੂੰ ਹੂੰ
ਧਰਨੇ ਮੁਜ਼ਾਹਰੇ ਤਾਂ ਭਾਈ ਜਨਤਾ ਅੱਕੀ ਹੋਈ, ਥੱਕੀ ਹੋਈ, ਕੁਝ ਨਾ ਕਰਨ ਦੀ, ਉਹ ਫਿਰ ਧਰਨਿਆਂ 'ਚ ਜਾਂਦੀ ਆ ਜਦੋਂ ਸੁਣਵਾਈ ਨਹੀਂ ਹੁੰਦੀ।
ਜੀ। ਹੂੰ
ਤੇ ਜੇ ਤੁਹਾਡੀ ਸਰਕਾਰ ਹੋ ਕੇ ਸੁਣਵਾਈ ਨਹੀਂ ਹੁੰਦੀ, ਫਿਰ ਛੱਡ ਕੇ ਪਰੇ ਹੋ ਜਾਓ।
ਹੂੰ ਜੀ। ਹੂੰ
ਮੁੱਖ ਮੰਤਰੀ ਸਾਹਿਬ ਕੋਲ 94 ਐਮਐਲਏ ਨੇ, ਮੁੱਖ ਮੰਤਰੀ ਸਾਹਿਬ ਕੋਲ 7 ਰਾਜ ਸਭਾ ਦੇ ਮੈਂਬਰ ਨੇ, ਤੇ ਪੰਜਾਬ ਦੇ 13 ਦੇ 13 ਮੈਂਬਰ ਪਾਰਲੀਮੈਂਟਾਂ ਨੂੰ ਬੁਲਾਉਣ, ਪੰਜਾਬ ਦੇ 117 ਦੇ 117 ਐਮਐਲਏ ਨੂੰ ਬੁਲਾਉਣ, ਤੇ ਪੰਜਾਬ ਦੀ ਵਿਧਾਨ ਸਭਾ 'ਚ ਜਿਹੜਾ ਪਿਛਲੇ ਮਤੇ ਪਾਏ ਸੀ ਨਾ, ਉਹ ਕੱਚੇ ਮਤਿਆਂ ਦੀ ਬਜਾਏ ਪੱਕਾ ਮਤਾ ਪਾਉਣ ਕਿ ਚਲੋ ਦਿੱਲੀ ਚੱਲਦੇ ਹਾਂ, ਚਲੋ ਮੋਦੀ ਦੇ ਘਰ ਮੂਹਰੇ ਧਰਨਾ ਲਾਉਂਦੇ ਹਾਂ, ਲਾਓ ਉੱਥੇ ਧਰਨਾ, ਪੰਜਾਬ ਨਾਲ ਤੁਰ ਪੂਗਾ।
ਹੂੰ ਜੀ ਜੀ। ਹੂੰ ਜੀ। ਹੂੰ ਹੂੰ ਹੂੰ
ਆ ਜਿਹੜੇ ਜਥੇਬੰਦੀਆਂ ਨੂੰ ਚੱਕ ਚੱਕ ਕੇ, ਟਰੈਲੀਆਂ ਚੱਕ ਚੱਕ ਕੇ ਭਜਾ ਰਹੇ ਉਹਨਾਂ ਨੂੰ ਬੁਲਾਓ।
ਹੂੰ ਜੀ।
ਜਿਹੜੇ ਵਪਾਰੀਆਂ ਨੂੰ ਪਾਣੀ ਦੇਣ ਲਈ, ਜਿਹੜੇ ਵਪਾਰੀਆਂ ਤੋਂ ਵੋਟਾਂ ਭਾਲਦੇ ਉਹਨਾਂ ਨੂੰ ਬੁਲਾਓ ਦਿੱਲੀ ਨੂੰ।
ਹੂੰ ਹੂੰ
ਸੋ ਲੜਾਈ ਲੜੋ ਜਨਾਬ ਧਰਾਤਲ ਤੇ ਜਾਂ ਸਰਕਾਰ ਵਾਂਗ ਹਰੇ ਪੈਨ ਨਾਲ।
ਹੂੰ ਜੀ।
ਇਹ 150 ਬੰਦਿਆਂ ਦਾ, 200 ਬੰਦਿਆਂ ਦਾ ਇਕੱਠ ਕਰਕੇ ਨੰਗਲ ਜਾ ਕੇ ਰੀਲਾਂ ਬਣਾ ਕੇ ਬਾਅਦ ਚੋਂ ਪੋਸਟਾਂ ਪਾਉਣੀਆਂ ਕਿ ਲਓ ਜੀ ਮੁੱਖ ਮੰਤਰੀ ਸਾਹਿਬ ਰਾਖੇ ਬਣ ਗਏ ਪਾਣੀਆਂ ਦੇ।
ਹੂੰ ਹੂੰ
ਕੈਪਟਨ ਅਮਰਿੰਦਰ ਵੀ ਬਣਿਆ ਸੀ ਰਾਖਾ ਪਾਣੀਆਂ ਦਾ, ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਜ਼ਮੀਨਾਂ ਵਾਪਸ ਕਰਕੇ ਆਪਣੇ ਆਪ ਨੂੰ ਰਾਖਾ ਕਹਾਇਆ ਸੀਗਾ।
ਜੀ। ਹੂੰ ਜੀ ਜੀ।
ਤੇ ਪਰ ਮੁੜ ਕੇ ਪ੍ਰਵਾਨ ਨਹੀਂ ਚੜ੍ਹੇ। ਕਾਗਜ਼ੀ ਸ਼ੇਰ ਵਾਰ-ਵਾਰ ਨਹੀਂ ਦਹਾੜ ਸਕਦੇ ਹੁੰਦੇ, ਇਸ ਲਈ ਮੁੱਖ ਮੰਤਰੀ ਸਾਹਿਬ ਧਿਆਨ ਰੱਖਣ।
ਜੀ, ਤਾਂ ਸਰ, ਇਹਨਾਂ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।